ਤਾਂ ਮੱਝ ਵੀ ਉਹੀ ਗੱਲ ਆ ਵੀ ਚੰਗੀ ਆ ਯਾਰ, ਬਾਡੀ ਬੂਡੀ ਦੀ ਚੰਗੀ ਆ, ਜਾਤ ਕੁਆਲਿਟੀ ਚੰਗੀ ਆ। ਜਿਵੇਂ ਸੱਜਣਾ ਦੀ ਮੰਗ ਹੁੰਦੀ ਆ ਵੀ ਬਰਾਊਨ ਆਪਾਂ ਨੇ ਲੈਣੀ ਆ ਜਾਂ ਭੂਰੇ ਰੰਗ ਦੀ ਬਫੈਲੋ ਲੈਣੀ ਆ, ਉਹਦੇ ਵਾਸਤੇ ਵੀ ਯਾਰ ਬਾਡੀ ਬੂਡੀ ਦਾ ਮੈਂ ਦੀ ਨਾ ਪੂਰੀ ਡਬਲ ਆ। ਗੱਲ ਨਹੀਂ ਕੋਈ ਗੱਲ ਨਹੀਂ।
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ ਸੂਈ ਆ। ਕਿੰਨੇ ਟਾਈਮ ਦੀ ਸੂਈ ਆ? ਅਗਲੇ ਬੰਨੇ ਦਾ ਸਲੇਵਾ ਲੂਆ ਦਿਖਾ ਦਿਓ।
26 ਤਰੀਕ ਦੀ ਸੂਈ ਵੀ ਆ ਬਾਈ।
ਅੱਛਾ, 26 ਤਰੀਕ ਦੀ ਸੂਈ ਆ। ਦੁੱਧ ਕਿੰਨਾ ਕੁ ਰੈਡੀ ਆ ਥੱਲੇ ਹੁਣ?
15 ਕਿਲੋ ਤਿਆਰ ਆ ਬਾਈ।
15 ਇਹਦੇ ਥੱਲੇ ਰੈਡੀ ਆ। ਤੇ ਸੱਜਣੋ, ਇੱਥੇ ਤੁਸੀਂ ਕੱਟੇ ਦੀ ਉਹੀ ਗੱਲ ਆ ਵੀ ਲੰਬਾਈ ਲੰਬੂਈ ਦੇਖ ਸਕਦੇ ਹੋ, ਬਾਡੀ ਬੂਡੀ ਦਿਖਾ ਦੀ ਤਰ ਸੁੱਤੇ ਤੋਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਪਿੰਡ ਮਧੇਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਮੋਗਾ ਸੱਜਣੋ, ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ ਆਪਾਂ ਸਵੇਰ ਦੇ ਅੱਜ ਵੀਡੀਓ ਕਵਰ ਕਰਦੇ ਰਹੇ ਹਾਂ। ਮੋਗੇ ਜ਼ਿਲ੍ਹੇ 'ਚ ਹੀ ਦੋ ਤਿੰਨ ਤਕਰੀਬਨ ਵੀਡੀਓ ਆਪਾਂ ਨੇ ਕਵਰ ਕਰੇ ਨੇ। ਤੇ ਅੱਜ ਜਿਹੜੇ ਸੱਜਣ ਕੋਲੇ ਪਹੁੰਚੇ ਹੋਏ ਆ ਨਾ ਸੱਜਣੋ, ਬਾਈ ਦਾ ਸਿਸਟਮ ਹੈਗਾ ਬਾਈ ਬਾਹਰ ਜਾਣ ਦਾ, ਬਲੈਤ ਜਾਣ ਦਾ ਸਿਸਟਮ ਆ। ਉਹਦੀ ਤਰਜ਼ ਤੇ ਬਾਈ ਦੋ ਜਾਨਵਰ sale ਕਰੂਗਾ ਤੇ ਜਾਨਵਰ ਵੀ ਦਿਖਾਊਂਗਾ ਤੁਹਾਨੂੰ ਮੈਂ, ਐਨ ਅੱਬਲ ਦਰਜੇ ਦੇ ਦਿਖਾਊਂਗਾ। ਤੇ ਬਾਕੀ ਵੀਡੀਓ ਨਾਲ ਜਰੂਰ ਜੁੜੇ ਰਹੋ ਐਂਡ ਤੱਕ। ਦੋ ਚਾਰ ਜਾਨਵਰ ਬਾਈ ਕੋਲੇ ਹੋਰ ਨੇ, ਉਹ ਕਹਿੰਦਾ ਬਾਈ ਜਿਵੇਂ ਜਿਵੇਂ ਤਿਆਰ ਹੋਣਗੇ ਨਾ ਉਵੇਂ ਉਵੇਂ ਸੱਜਣੋ ਆਪਾਂ sale ਕਰਦੇ ਜਾਵਾਂਗੇ। ਤੇ ਅੱਜ ਇੱਕ ਝਾਤ ਮੈਂ ਤੁਹਾਨੂੰ ਉਹ ਜਾਨਵਰਾਂ ਤੇ ਵੀ ਮਾਰ ਦੂੰਗਾ, ਕਿਉਂਕਿ ਜੇ ਗੱਲ ਕਰ ਲਈਏ ਨਾ ਸੱਜਣੋ, ਬਾਈ ਨੇ ਯਾਰ ਹਰਿਆਣੇ ਦੇ ਵਿੱਚੋਂ ਪੂਰੇ ਸ਼ੌਂਕ ਨਾਲ ਚੰਗੇ ਚੰਗੇ ਸੀਮਨਾਂ ਦੇ ਉਹਨਾਂ ਦੇ ਮਗਰ ਬੱਚੇ ਨੇ ਤੇ ਖੁਦ ਵੀ ਜਾਨਵਰ ਚੰਗੇ ਨੇ। ਬਸ ਇੱਕ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਬਾਹਰ ਦਾ ਰੁਝਾਨ ਅੱਜ ਕੱਲ ਜ਼ਿਆਦਾ ਚੱਲਿਆ ਹੋਇਆ, ਉਹ ਸਿਸਟਮ ਤੇ ਬਾਈ ਕਹਿੰਦਾ ਬਾਹਰੇ ਜਾਣਾ ਤੇ ਬੱਚੇ ਵੀ ਬਾਹਰ ਨੇ ਬਾਈ ਦੇ। ਲੈ ਅੱਜ ਬਾਈ ਨਾਲ ਕਰਾਉਣਾ ਗੱਲਬਾਤ ਤੇ ਤਰਸ ਇੱਕ ਵਾਰੀ ਜਾਨਵਰਾਂ ਤੇ ਵੀ ਮਾਰ ਦਿਓ ਕੈਮਰਾ, ਜਾਨਵਰ ਦਿਖਾ ਦੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਸੱਜਣੋ ਗੋਲਡਨ ਜਾਨਵਰ, ਭੂਰੇ ਜਾਨਵਰ, ਬੂਰੇ ਕਹਿ ਲੈਂਦੇ ਨੇ ਸੱਜਣਾ। ਇਹ ਬੁੱਲ ਦਿਖਾਵਾਂਗੇ, ਬੁੱਲ ਦੀ ਬਾਡੀ ਬੂਡੀ ਦਿਖਾ ਦੇ ਤਰਸ, ਇੱਥੇ ਤੋਂ ਮਾਰਦੇ ਕੈਮਰਾ ਕੂਮਰਾ। ਲੈ ਪਹਿਲਾਂ ਅੱਜ ਬਾਈ ਨਾਲ ਕਰਾ ਦਈਏ ਤੁਹਾਡੀ ਗੱਲਬਾਤ। ਆਜੋ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਜੀ?
ਹਰਭਜਨ ਸਿੰਘ ਬਾਈ ਜੀ।
ਨਾਮ ਹਰਭਜਨ ਸਿੰਘ, ਪਿੰਡ ਮਧੇਕੇ,
ਮਧੇਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਬਾਈ।
ਡਿਸਟ੍ਰਿਕਟ ਮੋਗਾ ਹੈ।
ਹਾਂਜੀ।
ਬੱਚੇ ਬਾਹਰ ਗਏ ਹੋਏ ਨੇ ਹਨਾ?
ਹਾਂਜੀ, ਬੱਚੇ ਬਾਹਰ ਆ, ਸੈੱਟ ਆ।
ਠੀਕ ਹੈ।
ਹੁਣ ਹੌਲੀ ਹੌਲੀ ਜਿਸ ਹਿਸਾਬ ਨਾਲ ਗੱਭਣ ਹੋਈ ਜਾਣਗੇ ਪਸ਼ੂ ਵੇਚੀ ਚੱਲਾਂਗੇ ਬਾਈ।
ਜਿੱਦਾਂ ਜਿੱਦਾਂ ਮਾਲ ਤਿਆਰ ਹੋਊ ਆਪਾਂ sale ਕਰਦੇ ਜਾਵਾਂਗੇ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਬਣ ਗਿਆ ਸੋ ਯਾਰ ਰੁਝਾਨ ਬਣ ਗਿਆ ਵੀ ਬਾਹਰ ਜਾਣਾ ਹੈ।
ਹਾਂਜੀ ਹਾਂਜੀ, ਜੋ ਬੱਚਿਆਂ ਦੇ ਨਾਲ ਹੀ ਫਿਰ ਬਾਈ।
ਉਹ ਜਾਨਵਰ ਚੰਗੇ ਤੇ ਐਡਾ ਤਕੜਾ ਬਣਿਆ ਬਣਾਇਆ ਸਿਸਟਮ ਛੱਡ ਕੇ ਤੂੰ ਬਾਹਰੇ ਜਾਣਾ ਹੈ ਨਾ।
ਬਾਈ ਫਿਰ ਬੱਚਿਆਂ ਦੇ ਨਾਲ ਹੀ ਜਾਣਾ ਪੈਣਾ ਫਿਰ ਤੁਹਾਨੂੰ ਪਤਾ।
ਇੱਕ ਗੱਲ ਆ ਸੱਜਣਾ, ਬਾਈ ਨੂੰ ਚਾਹੇ ਮੇਰੀ ਗੱਲ ਦਾ ਗੁੱਸਾ ਲੱਗੇ, ਬਾਹਰੇ ਕਰਨੀ ਆ ਬਾਈ ਦਿਹਾੜੀ, ਇੱਥੇ ਕਰਨੀ ਆ ਸਰਦਾਰੀ।
ਹਾਂਜੀ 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 ਹਾਂਜੀ, ਇਹ ਤਾਂ
ਅਕਸਰ ਮੈਂ ਤੁਹਾਨੂੰ ਕਹਿਣਾ ਵੀ ਹੁੰਦਾ ਮੈਂ ਵੀ ਵੱਡਾ ਨੌਕਰ ਨਾਲੋਂ ਛੋਟਾ ਮਾਲਕ ਬਣ ਕੇ ਰਹੋ, ਉਹ ਬਾਹਲਾ ਬੈਸਟ ਰਹਿਣਾ। ਚਲੋ ਕੋਈ ਗੱਲ ਨਹੀਂ ਯਾਰ, ਪਰਿਵਾਰ ਦੇ ਰੁਝੇਵੇਂ ਬਣ ਜਾਂਦੇ ਨੇ। ਉਹ ਬਾਈ ਕਹਿੰਦਾ ਬੱਚੇ ਵੀ ਜੀ ਨਹੀਂ ਲਾਉਂਦੇ, ਪਰ ਚਲੋ ਬੱਚਿਆਂ ਨੂੰ ਯਾਰ ਮਾਂ ਬਾਪ ਦਾ ਫਿਕਰ ਵੀ ਹੁੰਦਾ ਵੀ ਨਾਲ ਹੀ ਲੈ ਜੇ।
ਹਾਂ ਹਾਂਜੀ ਹਾਂਜੀ।
ਲੈ ਤਾਂ ਇੱਕ ਨੰਬਰ ਤੋਂ ਸਟਾਰਟ ਕਰ ਲੈ ਪਹਿਲਾਂ, ਛੋਟੇ ਛੋਟੇ ਉਸਤਾਦ ਤੇ ਮਾਰ ਦੇ ਕੈਮਰਾ ਇੱਕ ਵਾਰੀ, ਆ ਵੀ ਦਿਖਾ ਦੇ। ਬਾਡੀ ਬੂਡੀ ਚੰਗੀ ਆ, ਘਰੇਲੂ ਜਾਨਵਰ ਨੇ। ਮੇਨ ਗੱਲ ਆ ਨਾ ਬਾਈ ਰਹਿੰਦਾ ਖੇਤਾਂ 'ਚ, ਉਹਦੇ ਕਰਕੇ ਡਰਦੇ ਨੇ ਥੋੜੇ ਜਿਹੇ ਹਨਾ। ਇਹਦੀ ਫੇਸ ਕੁਆਲਿਟੀ ਕਰਾ ਦੇ ਚੈੱਕ, ਇਧਰੋਂ ਇਹਦੇ ਤੇ ਮਾਰ ਦੇ ਬਾਈ ਕੈਮਰਾ ਇੰਸ ਮਾਰ ਕੇ। ਇਹ ਆ ਗਿਆ ਬੂਰੇ ਕਲਰ ਦਾ, ਇਹਦੀ ਮਾਂ ਵੀ ਦਿਖਾਊਂਗਾ ਮੈਂ, ਉਰੀ ਖੜੀ ਆ ਬਾਈ ਕੋਲੇ, ਚੰਗੇ ਦੁੱਧ ਤੇ ਚੱਲਦੀ ਆ। ਤੇ ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਬਾਈ 11 ਕੁ ਮਹੀਨੇ ਆ ਬਾਈ।
ਟੈਸਟੀਕਲ ਵੀ ਦਿਖਾ ਦਈਏ ਇਹਦੇ ਕੋਈ। ਉਮਰ ਇਹਦੀ 11 ਮਹੀਨੇ ਆ।
ਹਾਂਜੀ।
ਤੇ ਉੱਤੇ ਤੋਂ ਬਾਡੀ ਬੂਡੀ ਦਿਖਾ ਦੇ, ਨੇੜੇ ਨੂੰ ਆ ਜਾ ਬਾਈ, ਉਹਨਾਂ ਨੂੰ ਆ ਜਾ।
ਤੇ ਉਮਰ ਇਹਦੀ 11 ਕੁ ਮਹੀਨੇ ਹੈ ਨਾ?
ਹਾਂਜੀ।
11 ਮਹੀਨੇ ਦੇ ਹਿਸਾਬ ਨਾਲ ਤੇਰੀ ਸਾਂਭ ਸੂਹ ਸੱਜਣਾ ਚੰਗੀ ਆ, ਇਹੀ ਜੀ ਗੱਲ
ਹਾਂਜੀ ਹਾਂਜੀ, ਬਰਾਬਰੀ ਦਾਣਾ ਪਾਈਦਾ ਬਾਈ ਮੱਝਾਂ ਦੇ।
ਹਾਂ, ਰੱਖੇ ਹੋਏ ਤੇ ਯਾਰ ਜਾਨਵਰ ਬਾਈ ਨੇ ਬਾਹਲੇ ਸ਼ੌਂਕ ਨਾਲ, ਇੱਕ ਹੁਣ ਬਾਹਰ ਜਾਣ ਕਰਕੇ ਹੈ ਨਾ ਸਿਸਟਮ ਬਣ ਜਾਂਦਾ। ਤੇ ਆਪ ਕਿਹੜੇ ਸੀਮਨ ਦਾ ਕੁਝ ਪਤਾ ਇਹਦਾ?
ਬਾਈ ਇਹ ਤੋਕੜ ਗੱਭਣ ਹਰਿਆਣੇ ਚੋਂ ਲਿਆਂਦੀ ਸੀ ਬਾਈ, ਤੇ ਇਹ ਟੈਂਕ ਦਾ ਬੱਚਾ ਦੱਸਦੇ ਸੀ, ਇਹ ਮਗਰ ਆਇਆ ਸੀ, ਆਹ ਸੀਵਨ ਲੱਗਿਆ ਵਾ ਸੀ, ਇਹ ਵੀ ਟੈਂਕ ਦਾ ਹੀ ਦੱਸਦੇ ਸੀ।
ਠੀਕ ਆ ਗੱਲ। ਹਾਂ ਜੀ,
ਜਿਹੜਾ ਹੁਣ ਅਸੀਂ ਭਰਾਇਆ ਸੀਵਨ, ਉਹ ਸਟਾਰ ਦਾ ਸੀ, ਉਹ ਬੱਚਾ ਆਪਣੇ ਕੋਲ ਵੀ ਸਟਾਰ ਦਾ ਵੀ ਹੈਗਾ।
ਠੀਕ ਆ ਗੱਲ, ਉਹ ਸਟਾਰ ਦਾ ਬੱਚਾ।
ਹਾਂ, ਬੂਰੇ ਬੱਚੇ ਹੀ ਦਿੰਦੀ ਆ ਬਾਈ ਇਹ।
ਠੀਕ ਆ ਗੱਲ। ਉਹ ਪਾਉਂਦੀ ਕਈ ਜਾਨਵਰ ਹੁੰਦੇ ਨੇ ਨਾ, ਕਈ ਮੱਝਾਂ ਹੁੰਦੀਆਂ ਜਿਹੜੀਆਂ ਬੱਚੇ ਆਪਦੇ ਤੇ ਪਾ ਦਿੰਦੀਆਂ ਨੇ। ਤੇ ਮੇਨ ਫੋਕਸ ਆ ਜਿਹੜਾ ਯਾਰ ਆਹ ਚੀਜ਼ ਤੇ ਆ। ਉਹਦਾ ਰੇਟ ਬਾਈ ਕੀ ਕਰਦੇ ਜੇ ਕਿਸੇ ਸੱਜਣ ਨੇ ਖਰੀਦਣਾ ਕੱਟਾ ਉਹ?
ਉਹਦਾ ਬਾਈ 24,000 ਰੁਪਿਆ ਰੇਟ ਹੈ ਇਹਦਾ।
ਕਿੰਨੇ ਦਾ ਛੱਡ ਦਾਂਗੇ ਆਪਾਂ? ਭਾਵੇਂ ਹੈ ਓਏ ਹੋਰ ਵੀ ਕਰਦੇ ਮਾਨਤਾਨ, ਬਾਡੀ ਬੂਡੀ ਹਰ ਲੈਂਥ ਲੁੰਥ ਦੀ ਚੰਗੀ ਆਈ ਜੀ ਗੱਲ ਨਹੀਂ।
2000 ਹੋਰ ਘਟਾ ਦਿਆਂਗੇ ਬਾਈ, 22 ਦਾ ਦੇ ਦਿਆਂਗੇ। ਚੱਲ ਯਾਰ ਰੱਖਣ ਵਾਲਾ ਕੋਈ ਹੋਊਗਾ, 20 ਦਾ ਦੇ ਦਿਆਂਗੇ ਬਾਈ ਤੇਰੇ ਮੂੰਹ ਨੂੰ।
ਲੈ ਸੱਜਣੋ, ਬਾਈ ਕਹਿੰਦਾ ਯਾਰ 20,000 ਦਾ ਦੇ ਦਾਂਗੇ, ਕੋਈ ਪਾਲਣ ਵਾਲਾ ਸੱਜਣ ਹੋਵੇ। ਉਹੀ ਗੱਲ ਆ ਵੀ ਜਿਵੇਂ ਇੱਥੇ ਤੁਸੀਂ ਤੁਹਾਨੂੰ ਮੈਂ ਦੱਸਿਆ ਵੀ ਲੈਂਥ ਲੁੰਥ ਚੰਗੀ ਹੈ ਕੱਟੇ ਦੀ, ਤੇ 11 ਮਹੀਨਿਆਂ ਦੇ ਹਿਸਾਬ ਨਾਲ ਯਾਰ ਕੱਟਾ ਵੀ ਚੰਗਾ ਹਨਾ, ਪਲਿਆ ਹੋਇਆ ਹੈਗਾ, ਠੰਡਾ ਸੀ, ਇਹੀ ਗੱਲ ਨਹੀਂ।
ਨਹੀਂ ਸੀਲ ਆ ਬਾਈ,
ਹਾਂ, ਉਹ ਜਾਨਵਰ ਥੋੜਾ ਜਿਹਾ ਹਨਾ ਡਰ ਜਾਂਦਾ ਜਿਵੇਂ, ਹਾਂ ਖੇਤਾਂ 'ਚ ਆ ਕੇ ਡਰ ਜਾਂਦਾ।
ਖੇਤਾਂ 'ਚ ਕਰਕੇ ਸਾਡੇ ਆਉਂਦਾ ਘੱਟ ਕਰਕੇ ਬਾਈ ਡਰਦੇ ਆ। ਹਾਂ,
ਅੱਖਾਂ 'ਚ ਇਹਦੇ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਨੀਲੇ ਉਹ ਜਿਵੇਂ ਡੈਲ ਕਹਿੰਦੇ ਨੇ ਹੈਗੇ ਨੇ, ਉਹਦੇ ਝਲਕ ਪੈਂਦੀ ਆ। ਤੇ ਹੁਣ ਤਾਂ ਇਹ ਤੇ ਮਾਰਦੇ ਕੈਮਰਾ, ਇਹ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ, ਇਹੀ ਜੀ ਗੱਲ ਨਹੀਂ। ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹਦੀ 2.75 ਸਾਲ ਆ ਬਾਈ।
2.75 ਸਾਲ ਇਹਦੀ ਉਮਰ ਆ।
ਹਾਂ, ਦੋ ਦੰਦ ਹਜੇ ਅੱਧੇ ਕੱਢਦਾ ਬਾਈ।
ਆ ਦੰਦ ਸੱਜਣ ਇਹਦੇ ਆਪਾਂ ਨੇ ਚੈੱਕ ਕਰੇ ਨੇ, ਮੈਂ ਖੁਦ ਵੀ ਇਹਦੇ ਦੰਦ ਆ ਕੇ ਕਰੇ ਨੇ ਚੈੱਕ, ਇਹੀ ਜੀ ਗੱਲ ਨਹੀਂ। ਦੰਦ ਤੁਹਾਨੂੰ ਇਹਦੇ ਦੇਖਣ ਦੀ ਵੀ ਲੋੜ ਨਹੀਂ, ਅੱਖਾਂ ਮੀਚ ਕੇ ਲੈ ਜਿਓ। ਦੋ ਦੰਦ ਇਹਨੇ ਹਲੇ ਬਰਾਬਰ ਕਰੇ ਨਹੀਂ। ਜੇ ਆਪਾਂ ਗੱਲ ਕਰ ਲਈਏ ਉਹਦੇ ਹਿਸਾਬ ਨਾਲ ਇਹਦੀ ਬਾਡੀ ਬੂਡੀ, ਇਹਦੀ ਡੀਲ ਡੋਲ, ਤੇ ਮੇਨ ਗੱਲ ਯਾਰ ਬੁੱਲ ਦੀ ਨਾ ਇੱਕ ਟੈਸਟੀਕਲ ਹੁੰਦੇ ਨੇ ਤਾਂ ਇਹਨਾਂ ਤੇ ਜ਼ਰੂਰ ਮਾਰਦੇ ਕੈਮਰਾ, ਕਿਉਂਕਿ ਟੈਸਟੀਕਲਾਂ ਦੇ ਹਿਸਾਬ ਨਾਲ ਯਾਰ ਟੇਢੇ ਵਿੰਗੇ ਨਾ ਹੋਣ, ਉਹਦੇ ਹਿਸਾਬ ਨਾਲ ਹੀ ਇਹਦੇ ਜਾਂ ਜਿਹੜੇ ਝੋਟੀਆਂ ਕੱਟੀਆਂ ਹੋਣਗੀਆਂ ਬਾਈ, ਹਾਂ ਉਹਦੇ ਹਿਸਾਬ ਨਾਲ ਲੈ ਵੀ ਉੱਤੇ ਤੋਂ ਦਿਖਾ ਦੇ ਵੀ ਹੁਣ ਇਹਦੀ ਤਰਸ ਬਾਡੀ ਬੂਡੀ ਨਾ ਪਾਲੇ ਬਾਈ ਨੇ।
ਲੇਵੇ ਬਾਈ ਉਹਦੇ ਹਿਸਾਬ ਨਹੀਂ ਆਉਂਦੇ ਆ।
ਉਹੀ ਗੱਲ ਆ, ਜਾਨਵਰ ਸ਼ੌਂਕ ਨਾਲ ਨੇ, ਤੇ ਮੇਨ ਗੱਲ ਆ ਯਾਰ ਜਿਹੜੀ ਬੁੱਲ ਇੰਨਾ ਠੰਡਾ ਸੀਲ ਹੁੰਦਾ ਨਹੀਂ ਹਨਾ, ਹਾਂ ਜਿੰਨਾ ਠੰਡਾ ਸੀਲ ਇਹ।
ਹਾਂ ਬਾਈ, ਠੰਡਾ ਸਾਡੇ ਜੇ ਨਹੀਂ ਮੈਂ ਵੀ ਹੁੰਦਾ ਬੁੜੀਆਂ ਖੋਲੀ ਫਿਰਦੀਆਂ ਅੰਦਰੋਂ ਬਾਹਰ, ਬੁੜੀਆਂ ਹੀ ਕਰਦੇ ਆ ਪਸ਼ੂ ਬਾਈ ਸਾਡੇ, ਅਸੀਂ ਕਿਹੜਾ ਕੋਈ ਰੱਖਿਆ ਬਈ।
ਅੱਛਾ ਨਾ ਠੀਕ ਆ ਗੱਲ, ਬਾਈ ਤੇ ਬਾਈ ਦੇ ਮਿਸਿਸ ਜੀ ਰਹਿੰਦੇ ਨੇ।
ਹਾਂਜੀ
ਐਡਾ ਵੱਡਾ ਘਰ, ਮੈਂ ਤਾਂ ਜਦੋਂ ਆਇਆ ਯਾਰ ਮੈਨੂੰ ਸੁੰਨਾ ਜਿਹਾ ਵੀ ਲੱਗਿਆ। ਮੈਂ ਪੁੱਛਿਆ ਬਾਈ, ਕਹਿੰਦਾ ਯਾਰ ਬੱਚੇ ਬਾਹਰ ਨੇ, ਵੀ ਬੱਚਿਆਂ ਕਰਕੇ ਸਾਰਾ ਕੁਝ ਜਾਨਵਰ ਜਿੰਨਾ ਹਨਾ ਸਿਸਟਮ ਆ ਇਹਨੂੰ ਵੇਚ ਵੱਟ ਕੇ ਵੀ ਬਾਹਰ ਦੀ ਸਿਸਟਮ ਆ। ਬਾਈ ਤੋੜ ਦੇਂਗੇ ਇਹਨੂੰ ਖੋਲ ਕੇ ਇੱਕ ਵਾਰੀ?
ਹਾਂਜੀ ਹਾਂਜੀ
ਹਾਂ, ਇਹਦੀ ਮਾਦਰ ਵੀ ਖੜੀ ਆ, ਇਹਦੀ ਮਾਦਰ ਵੀ ਦਿਖਾਊਂਗਾ, ਤੇ ਰਿਕਾਰਡ ਬਾਈ ਵੱਡੇ ਨੇ ਇਹਦੀ ਮਾਦਰ ਦੇ ਦੁੱਧ ਦੇ, ਉਹ ਵੀ ਸਾਰੇ ਪੁੱਛਾਂਗੇ ਬਾਈ ਤੋਂ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਲੈ ਬੋਚ ਕੇ ਜੇ ਤੋੜਦੀ ਬਾਈ, ਹੈ ਤੋੜਦੀ ਹੌਲੀ ਕਿ ਦੇਣੇ।
ਹਾਂਜੀ, ਸੀਲ ਆ ਬਾਈ, ਐ ਨਹੀਂ ਕੋਈ ਗੱਲ।
ਹਾਂ, ਉਹ ਬਾਕੀ ਜਦੋਂ ਸੱਜਣੋਂ ਤੁਰੂਗਾ ਨਾ, ਉਹੀ ਗੱਲ ਆ ਜਿਵੇਂ ਕਹਿੰਦੇ ਹੁੰਦੇ ਨੇ ਵੀ ਧਰਤੀ ਹੱਲੂਗੀ, ਧਰਤੀ ਹੱਲਣ ਵਾਲਾ ਸਿਸਟਮ ਆ।
ਹਾਂਜੀ
ਸਾਡੇ ਸਮਾਨ ਤੋਂ ਬਾਈ ਜਾਨਵਰ ਮਾੜਾ ਮੋਟਾ ਡਰ ਜ਼ਰੂਰ ਜਾਂਦਾ। ਉੱਤੋਂ ਧਰਤੀ ਦੇ ਜਾਂਦੇ ਜੀ ਨਾ ਪੂਰੀ ਬਾਡੀ ਬੂਡੀ ਦਿਖਾਉਂਦਾ ਰਹੀ। ਲੈ ਚੱਲ ਬਾਈ ਐ ਨੂੰ ਲੈ ਚੱਲ, ਤੋੜ ਦੇ ਥੋੜਾ ਜਿਹਾ ਲੰਬਾ ਤੋੜ ਦੇ। ਲੈ ਇੱਥੇ ਤੋਂ ਘੁਮਾ ਲਓ ਜੀ ਹੁਣ।
ਤੇ ਸੱਜਣੋ, ਇੱਥੇ ਤੁਸੀਂ ਕੱਟੇ ਦੀ ਉਹੀ ਗੱਲ ਆ ਵੀ ਲੰਬਾਈ ਲੰਬੂਈ ਦੇਖ ਸਕਦੇ ਹੋ, ਬਾਡੀ ਬੂਡੀ ਦਿਖਾ ਦੀ ਧਰ ਸੁੱਤੇ ਤੋਂ ਵੀ। ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਬਾਈ ਨੇ ਸ਼ੌਂਕ ਨਾਲ ਤਿਆਰ ਕਰਿਆ। ਪੈਰ ਜੇ ਥੋੜੇ ਜਿਹੇ ਜਿਵੇਂ ਧਰਦਾ ਨਾ ਬਾਈ ਨੇ ਝਾਂਜਰਾਂ ਪਾਤੀਆਂ ਅੱਜ, ਜਿਵੇਂ ਦੱਸਿਆ ਬਾਈ ਨੇ, ਕਹਿੰਦਾ ਥੋੜਾ ਚਲੋ ਸ਼ੌਂਕ ਨਾਲ ਹੁੰਦਾ ਵੀ ਚੀਜ਼ ਨੂੰ ਤਿਆਰ ਕਰੀਏ, ਉਹਦੀ ਥੋੜੀ ਜਿਹੀ ਅਕਲ ਕਰਨੀ ਜ਼ਰੂਰ ਮੰਨਦਾ, ਉਦਾਂ ਕੋਈ ਦਿੱਕਤ ਨਹੀਂ।
ਮੇਲੇ ਤੇ ਗਏ ਸੀ ਜਗਰਾਵਾਂ, ਉੱਥੋਂ ਲਿਆਂਦੀਆਂ ਬਾਈ, ਉੱਥੋਂ ਪਾਤੀਆਂ।
ਅੱਛਾ, ਠੀਕ ਆ ਗੱਲ ਯਾਰ। ਉਹ ਬਾਡੀ ਬੂਡੀ ਦਾ ਬਈ ਦੋ ਦੰਦ ਦੇ ਹਿਸਾਬ ਨਾਲ ਕੱਦ ਦਾ ਵੀ ਤਰਸ ਕਰਾ ਦੇ ਅੰਦਾਜ਼ਾ ਆਪਣੇ ਕੱਦ ਕਾਠ ਤੋਂ, ਮੇਰੇ ਕੱਦ ਕਾਠ ਤੋਂ ਤੁਸੀਂ ਇਹਦੇ ਕੱਦ ਦਾ ਵੀ ਅੰਦਾਜ਼ਾ ਲਾ ਲਓ। ਦੋ ਦੰਦ ਨੇ ਬਰਾਬਰ ਕਰੇ ਨਹੀਂ, ਉਹੀ ਗੱਲ ਮੈਂ ਤੁਹਾਨੂੰ ਵਾਰ-ਵਾਰ ਆਖੂੰਗਾ। ਤੇ ਬਾਕੀ ਇਹਦੀ ਪੁੱਠੇ ਦੀ ਚੜਾਈ ਚੜੂਈ, ਇਹਦੀ ਲੰਬਾਈ ਲੰਬੂਈ, ਹਲੇ ਉਮਰ ਦਾ ਵੀ ਨਿਆਣਾ ਤੇ ਬਣੂਗਾ ਹਲੇ। ਮੈਂ ਸਿੰਗ ਵੀ ਰੀਜਨਲ ਆ ਬਾਈ, ਹਨਾ?
ਹਾਂ, ਸਿੰਗ ਵੀ ਕੋਈ ਚੱਕਰ ਨਹੀਂ ਬਣਾਏ ਬਣਾਏ।
ਨਾ ਸਿੰਗ ਵੀ ਰੀਜਨਲ ਆ ਸੱਜਣੋ, ਇਹੀ ਜਿਹੀ ਗੱਲ ਨਹੀਂ, ਸਿੰਗ ਸੁੰਗ ਵੀ ਨੇ ਬਾਈ।
ਹਾਂ, ਉਹ ਵੀ ਸੀਲ ਆ ਬਾਈ, ਐ ਨਹੀਂ ਕੋਈ ਗੱਲ।
ਹਾਂ, ਇੱਕ ਵਾਰੀ ਇਹਦਾ ਘੁਮਾ ਕੇ ਨਾ ਫੇਸ ਕੁਆਲਿਟੀ ਕਰਦੇ ਹੈ ਇਹਨੂੰ, ਹੈ ਇੰਨੀ ਘੁਮਾ ਲੈ। ਨਹੀਂ ਤੁਹਾਨੂੰ ਪਤਾ ਐਡਾ ਬੁੱਲ ਖੜਾਉਣਾ ਬਹੁਤ ਔਖਾ ਹੋਇਆ ਨਾ। ਇੱਥੇ ਰੋਕ ਲੈ ਬਾਈ, ਇੱਥੇ ਰੋਕ ਲੈ। ਲੈ ਤਰਸ ਇੱਥੇ ਤੋਂ ਦਿਖਾ ਦਿਓ ਇਹਦੀ ਬਾਡੀ ਬੂਡੀ ਕਰਾ ਦੇ, ਹਰੇਕ ਪੱਖ ਤੋਂ ਤਸੱਲੀ ਕਰਾ ਦੇ ਨਾ। ਆਹ ਬੰਨ ਲਓ ਬਾਈ ਘੁਮਾ ਕੇ ਇਹਨੂੰ ਐਨੂੰ। ਹੁਣ ਸੱਜਣੋ ਆਪਾਂ ਇਹਦੀ ਮਦਰ ਵੀ ਦਿਖਾਵਾਂਗੇ ਤੁਹਾਨੂੰ, ਉਹਦੇ ਥੱਲੇ ਦੁੱਧ ਵੀ ਕਿੰਨਾ ਰੈਡੀ ਦਾ, ਕੀ ਗੱਲਬਾਤ ਆ, ਕਿਹੜਾ ਉਹਦਾ ਸੂਆ, ਉਹ ਵੀ ਉਹਦੇ ਵੀ ਆਪਾਂ ਕਰਾਵਾਂਗੇ ਇਹਦੀ ਮਦਰ ਦੇ ਵੀ ਦਰਸ਼ਨ। ਤੇ ਇੱਕ ਨੰਬਰ ਤੇ ਜਿਹੜਾ ਉਹ ਵੀ ਇਹਦਾ ਭਰਾ ਆ ਗਿਆ ਉਸੇ ਮੱਝ ਦਾ। ਲੈ ਹੁਣ ਤਰਸ ਇਦੋਂ ਬਾਅਦ ਮੱਝ ਤੇ ਮਾਰਨੀ ਕੈਮਰਾ, ਇੱਕ ਵਾਰੀ ਇਹਨੂੰ ਦਿਖਾ ਦੇ ਸਮਾਰ ਕੇ। ਲੈ ਆ ਇਹਦੀ ਆ ਗਈ ਸੱਜਣੋ ਮਦਰ ਬਾਈ, ਇਹਦੀ ਬਾਡੀ ਬੂਡੀ ਵੀ ਬਹੁਤ ਚੌੜੀ ਆ ਯਾਰ ਉੱਤੋਂ। ਤਰਸ ਮਦਰ ਦੀ ਬਾਡੀ ਬੂਡੀ ਤੇ ਮਾਰ ਦਿਓ ਢਾਂਚੇ ਢੁੰਚੇ ਤੇ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਨਾ ਸੱਜਣੋ ਵੀ ਆਹ ਹੱਡ ਤੋਂ ਆਹ ਹੱਡ, ਇਹ ਤੋਂ ਇਹ ਚੀਜ਼ ਵੀ ਯਾਰ ਇਹ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਚੌੜੀ ਜੀ ਪਿੱਠ ਦਾ ਜਾਨਵਰ ਆ ਯਾਰ, ਚੌੜਾਈ ਦਾ ਜਾਨਵਰ ਹੈ, ਚੌੜੇ ਢਾਂਚੇ ਦਾ। ਤੇ ਉਹ sale ਵੀ ਕਰ ਦਾਂਗੇ ਦੋ ਦੰਦ ਕੱਟਾ ਵੀ ਆਪਾਂ।
ਹਾਂ ਬਾਈ, ਉਹ sale ਵੀ ਕਰ ਦਿਆਂਗੇ, ਜੇ ਕੋਈ ਮੱਝ ਕ੍ਰੋਸ ਵਾਲਾ ਫਿਰ ਵੀ ਆਪਾਂ ਜਿੰਨਾ ਚਿਰ ਹੈਗਾ ਰੱਖ ਲਾ।
ਲੈ ਇਸ ਏਰੀਏ ਦੇ ਸੱਜਣ, ਮਧੇਕੇ ਪਿੰਡ ਦੇ ਨਿਹਾਲ ਸਿੰਘ ਵਾਲੇ ਦੇ, ਮੋਗੇ ਜ਼ਿਲ੍ਹੇ ਦੇ ਸੱਜਣ ਬਾਈ ਬਾਈ ਨਾਲ ਸੰਪਰਕ ਕਰ ਸਕਦੇ ਨੇ। ਇਸ ਇਲਾਕੇ ਵਾਲੇ ਵੀ ਇਹੀ ਜੀ ਗੱਲ ਨਹੀਂ, ਦੇਖਦੇ ਨੇ ਆਪਾਂ ਨੂੰ, ਉਹ ਬਾਈ ਨਾਲ ਸੰਪਰਕ ਕਰ ਸਕਦੇ ਨੇ। ਜੇ ਕਿਸੇ ਨੇ ਡਾਇਰੈਕਟ ਕ੍ਰੋਸਿੰਗ ਵਾਸਤੇ ਵੀ ਬਾਈ ਇਹਨੂੰ ਛੱਡਦਾ, 1000 ਰੁਪਇਆ ਬਾਈ ਕਹਿੰਦਾ ਇਹਦੀ ਫੀਸ ਆ। ਮੇਰਾ ਖਿਆਲ ਆ 3 ਕੁ ਮਹੀਨੇ ਬਾਈ ਕਹਿੰਦਾ ਆਪਾਂ ਇੱਥੇ ਹੈਗੇ ਆ, ਉਹਨਾਂ ਟਾਈਮ ਇਹਦੀ ਡਾਇਰੈਕਟ ਕ੍ਰੋਸਿੰਗ ਦੀ ਸਰਵਿਸ ਆਪਾਂ ਦਿੰਦੇ ਰਹਾਂਗੇ। ਤੇ ਬਾਕੀ ਜਿਵੇਂ ਅੰਮ੍ਰਿਤਸਰ ਵਾਲੇ ਸੱਜਣ ਫੋਨ ਕਰ ਲੈਂਦੇ ਨੇ ਬਾਈ, ਉਹਨਾਂ ਨੇ ਖਰੀਦਣਾ ਤਾਂ ਇਹ ਕੱਟਾ ਵੀ ਖਰੀਦ ਸਕਦੇ ਨੇ ਤੇ ਇਹ ਨਾਲ ਛੋਟਾ ਕੱਟਾ ਬਾਈ ਇਹ ਵੀ ਖਰੀਦ ਸਕਦੇ ਨੇ। ਇਹ ਦੋਨੇ ਬਾਈ ਫੋਰ sale ਵੀ ਕਰ ਦੂ। ਇਹਦਾ ਰੇਟ ਫਿਰ ਕਿਵੇਂ ਕਰਾਂਗੇ ਆਪਾਂ?
ਇਹਦਾ ਬਾਈ ਫੋਨ ਤੇ ਦੱਸ ਦੇ।
ਬਾਹਲਾ ਤਾਂ ਨਹੀਂ ਕਰਦਾ?
ਨਹੀਂ ਨਹੀਂ ਨਹੀਂ, ਬਾਹਲਾ ਨਹੀਂ, ਫੋਨ ਤੇ ਕਰ ਦਿਆਂਗੇ ਬਾਈ।
ਅੱਛਾ, ਲੱਖਾਂ 'ਚ ਤਾਂ ਨਹੀਂ ਕਰਦਾ ਹੈ?
ਨਹੀਂ, ਲੱਖਾਂ ਵਾਲਾ ਹੀ ਆ ਬਾਈ ਇਹ ਤਾਂ।
ਅੱਛਾ, ਉਹ ਬਾਹਲਾ ਵੱਡਾ ਨਾ ਧਰਤੀ ਪੱਥਰ ਕਿਤੇ ਹੈ।
ਹਾਂ, ਨਹੀਂ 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 ਬਾਈ, ਨਹੀਂ।
ਆ ਰੇਟ ਓਨਾ ਕੁ ਕਰਦੀ ਜਿੰਨੇ ਕ ਆਪਣੀ ਚੀਜ਼ ਰੁਪਈਏ ਓਟਦੀ ਆ, ਹਨਾ?
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਬਾਈ ਕਹਿੰਦਾ ਇਹੀ ਜੀ ਗੱਲ ਨਹੀਂ, ਰੇਟ ਨਹੀਂ ਕੋਈ ਬੜਾ ਜ਼ਿਆਦਾ ਧਰਦੇ ਯਾਰ, ਚੀਜ਼ ਚੰਗੀ ਆ, ਜੀ ਕਰਦਾ ਵੀ ਯਾਰ ਇਹਦੇ ਲਵੀ ਖੜੇ ਰਹੀਏ, ਪਰਾਂ ਜਾਈਏ ਨਾ। ਤੇ ਹੁਣ ਇਹਦੀ ਮਦਰ ਦੀ ਬਾਡੀ ਬੂਡੀ ਦਿਖਾ ਦੇ ਤਰਸਾ। ਇਹਨੂੰ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ 3 ਮਹੀਨੇ ਹੋ ਗਏ ਬਾਈ।
3 ਮਹੀਨਿਆਂ ਦੀ ਸੂਈ ਆ, ਗੱਭਣ ਵੀ ਹੋ ਗਈ?
ਹਾਂ ਬਾਈ, ਗੱਭਣ ਇਹਨੂੰ ਮਹੀਨਾ ਹੋ ਗਿਆ।
ਅੱਛਾ, ਮਹੀਨੇ ਕੁ ਦੀ ਗੱਭਣ ਆ। ਉਹ ਸਿੰਗ ਸੁੰਗ ਇਹਦਾ ਵੀ ਕੁੰਡਾ ਬਾਈ, ਹਨਾ?
ਜਮਾ ਸਿੰਗ ਇਹਦੇ ਤੇ ਹੀ ਆ ਬਾਈ, ਕੁੰਡੇ ਸਿੰਗਾਂ ਦੀ ਆ, ਤੀਜੇ ਸੂਏ ਸੂਈ ਆਪਣੇ ਕੋਲੇ, ਪਹਿਲਾਂ ਤੋਕੜ ਗੱਭਣ ਲਿਆਂਦੀ ਸੀ ਬਾਈ।
ਇਸ ਵਾਰੀ ਬਾਈ ਇਹਨੇ ਦੁੱਧ ਕਿੰਨਾ ਪਾਇਆ?
18.5 ਕਿਲੋ ਆ, ਹਜੇ ਵੀ 17 ਕਿਲੋ ਦੁੱਧ ਆ ਬਾਈ ਹਜੇ ਵੀ।
ਹਜੇ ਵੀ 17 ਕਿਲੋ ਦੁੱਧ ਆ।
ਹਾਂ, ਜੇ ਕੋਈ ਸੌਦਾ ਕਰਦਾ ਆਪਾਂ ਮਨਾ ਵੀ ਸਕਦੇ ਆ।
ਅਗਲੇ ਬੰਨੇ ਉਹ ਲੇਵਾ ਲੂਵਾ ਦਿਖਾ ਦੇ ਤਰਸੇ ਦਾ।
ਹਾਂ,
3 ਮਹੀਨਿਆਂ ਦੀ ਸੂਈ ਥੱਲੇ ਬਾਈ ਕਹਿੰਦਾ 17 ਕਿਲੋ ਦੁੱਧ ਹੁਣ ਇਹਦੇ ਥੱਲੇ ਰੈਡੀ ਆ। ਜਿਹਨੇ ਇਹਨਾਂ ਦੋਹੇ ਝੋਟਿਆਂ ਚੋਂ ਕੱਟਿਆਂ ਚੋਂ ਕੋਈ ਵੀ ਕੱਟਾ ਬਾਈ ਤੋਂ ਖਰੀਦਣਾ ਤਾਂ ਉਹਦੀ ਮਾਦਰ ਨਾਲ ਡੀਐਨਏ ਦੀ ਜ਼ਿੰਮੇਵਾਰੀ ਵੀ ਦੇ ਦਾਂਗੇ।
ਹਾਂ ਹਾਂਜੀ ਹਾਂਜੀ।
ਲੈ ਬਾਈ ਕਹਿੰਦਾ ਡੀਐਨਏ ਦੀ ਜ਼ਿੰਮੇਵਾਰੀ ਵੀ ਦੇ ਦੂੰਗਾ, ਡੀਐਨਏ ਕਰਾ ਲੇ। ਤੇ ਮੇਨ ਗੱਲ ਆ ਜਿਹੜਾ ਦੁੱਧ ਵੀ ਇਹਦਾ ਆਪਾਂ 17 ਕਿਲੋ ਕਹਿੰਦਾ ਬਾਖੜ ਮੈਂ ਇਹਦਾ 3 ਮਹੀਨਿਆਂ ਦੀ ਸੂਈ ਦਾ ਅੱਜ ਵੀ ਚਵਾ ਦਾਂਗੇ।
ਹਾਂਜੀ, ਅੱਜ ਵੀ ਚਵਾ ਦਿਆਂਗੇ।
ਲੈ ਖੋਲ ਕੇ ਤੋਰ ਦੇਗਾ ਜੇ ਤੁਰਪੂ ਮਾੜਾ ਜਾ।
ਇਹ ਬਾਹਰ ਨੂੰ ਜਾਊ ਬਾਈ।
ਹਾਂ, ਉਹ ਡਰਦੀ ਆ ਥੋੜੀ ਜਿਹੀ ਤਾਂ।
ਹਾਂ
ਉਰਲੇ ਬੰਨੇ ਆਇਆ ਓਏ, ਉਰਲੇ ਬੰਨੇ ਆ ਕੇ ਦਿਖਾ ਦੇ ਮਾੜਾ ਜਿਹਾ। ਜਾਊਗੀ ਦੂਜੀਆਂ ਮੈਸਾਂ ਕੋਲੇ ਹਨਾ।
ਹਾਂਜੀ ਹਾਂਜੀ।
ਹਾਂ, ਦੂਜੀਆਂ ਮੈਸਾਂ ਬਾਈ ਨੇ ਬਾਹਰ ਬੰਨੀਆਂ ਹੋਈਆਂ ਨੇ, ਉਹਨਾਂ ਦੀ ਵੀ ਕਰਵਾਉਂਗਾ ਤੁਹਾਨੂੰ ਦਰਸ਼ਨ ਮੈਂ। ਉਹਨਾਂ ਕਰਕੇ ਥੋੜਾ ਜਾਨਵਰ ਉਧਰ ਨੂੰ ਭੱਜਦਾ ਹਨਾ। ਕੋਈ ਗੱਲ ਨਹੀਂ ਬਾਈ, ਬੋਚ ਕੇ ਬੋਚ ਕੇ ਬੋਚ ਕੇ ਮੂਹਰੇ ਹੋ ਕੇ ਤੋਰ।
ਆ ਜਾ।
ਤੇ ਤਰਸ ਬਾਡੀ ਬੂਡੀ ਦਿਖਾ ਦੇ ਇਹਦੀ, ਬਾਡੀ ਬੂਡੀ ਤੇ ਮਾਰ ਦੇ ਇੱਥੇ ਤੋਂ ਕੈਮਰਾ ਨੇੜੇ ਹੋ ਕੇ। ਤਾਂ ਮੱਝ ਵੀ ਉਹੀ ਗੱਲ ਆ ਵੀ ਚੰਗੀ ਆ ਯਾਰ, ਬਾਡੀ ਬੂਡੀ ਦੀ ਚੰਗੀ ਆ, ਯਾਤ ਕੁਆਲਿਟੀ ਚੰਗੀ ਆ। ਜਿਵੇਂ ਸੱਜਣਾ ਦੀ ਮੰਗ ਹੁੰਦੀ ਆ ਵੀ ਬਰਾਊਨ ਆਪਾਂ ਨੇ ਲੈਣੀ ਆ ਜਾਂ ਭੂਰੇ ਰੰਗ ਦੀ ਬਫੈਲੋ ਲੈਣੀ ਆ, ਉਹਦੇ ਵਾਸਤੇ ਵੀ ਯਾਰ ਬਾਡੀ ਬੂਡੀ ਦਾ ਮੈਂ ਦੀ ਨਾ ਪੂਰੀ ਡਬਲ ਆ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਵੀ ਹੁੰਦਾ ਨਾ ਵੀ ਦਮਾਨ ਬੈੱਡ ਜਿੰਨੀ ਚੌੜੀ, ਉਹ ਗੱਲਬਾਤ ਆ ਬਾਈ। ਘਰੇਲੂ ਜਾਨਵਰ ਨੇ, ਤੁਹਾਨੂੰ ਪਤਾ ਖੇਤਾਂ 'ਚ ਬਾਈ ਰਹਿੰਦਾ, ਥੋੜਾ ਘਬਰਾ ਉਹਦੇ ਕਰਕੇ ਜ਼ਰੂਰ ਜਾਂਦੇ ਆ। ਉਹ ਬੰਦਣ ਦੇ ਬਾਈ ਨੂੰ, ਕੋਈ ਗੱਲ ਨਹੀਂ। ਦੁੱਧ ਬਾਈ 17 ਕਿਲੋ ਆਪਾਂ ਹਜੇ ਵੀ ਦੇ ਦਾਂਗੇ ਨਾਪ ਕੇ, ਜੇ ਕਿਸੇ ਨੇ ਹੁਣ ਵੀ ਲੈਣਾ ਜਾਨਵਰ
ਹਾਂ, ਹਜੇ ਵੀ ਬਾਈ ਦੇ ਬਾਈ। ਆਪਣੇ ਕੋਲ ਕੋਈ ਵੀ 17 ਕਿਲੋ ਤੋਂ ਘੱਟ ਨਹੀਂ। ਆ ਵੀ 15 ਕਿਲੋ ਆ, ਇਹਨੂੰ ਹਜੇ 26 ਤਰੀਕ ਦੀ ਸੂਈ ਵੀ ਆ।
ਤਾਂ ਇਹ ਤੇ ਵੀ ਮਾਰ ਦੇ ਤਰਸ ਕੈਮਰਾ, ਇੱਧਰਲੇ ਬੰਨੇ ਮਾਰਦੀ, ਇੱਧਰੋਂ ਤਾਂ ਧੁੱਪ ਜੀ ਪਊ ਥੋੜੀ ਜਿਹੀ।
ਹਾਂ
ਬਾਡੀ ਬੂਡੀ ਇਹਦੀ ਵੀ ਚੰਗੀ ਆ।
ਹਾਂ,
ਹਾਂ, ਉਹ ਡਰਦੀਆਂ ਥੋੜੀਆਂ ਜ਼ਰੂਰ ਨੇ। ਇਹਦਾ ਸੂਆ ਕਿਹੜਾ ਬਾਈ?
ਉਹ ਪਾਚੋ ਖੋਤਰੀ।
ਇਹਦਾ ਸੂਆ ਕਿਹੜਾ ਬਾਈ? ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਤੀਜਾ ਸੂਆ ਬਾਈ,
ਤੀਜਾ ਸੂਆ ਸੂਈ ਆ। ਕਿੰਨੇ ਟਾਈਮ ਦੀ ਸੂਈ ਆ? ਅਗਲੇ ਬੰਨੇ ਤਰਸ ਲੇਵਾ ਲੂਆ ਦਿਖਾ ਦੇ।
26 ਤਰੀਕ ਦੀ ਸੂਈ ਵੀ ਆ ਬਾਈ,
ਅੱਛਾ, 26 ਤਰੀਕ ਦੀ ਸੂਈ ਆ। ਦੁੱਧ ਕਿੰਨਾ ਕੁ ਰੈਡੀ ਆ ਥੱਲੇ ਹੁਣ?
15 ਕਿਲੋ ਤਿਆਰ ਆ ਬਾਈ।
15 ਇਹਦੇ ਥੱਲੇ ਰੈਡੀ ਦਾ।
ਹਾਂ, ਨਹੀਂ ਨਹੀਂ ਬਾਈ, ਇਹ ਸੂਆ ਪੀ ਕੇ ਫੇਰ ਕਰ ਦੇਖਾਂਗੇ।
ਇਹ ਤਾਂ ਨਹੀਂ ਆਪਾਂ sale ਕਰਦੇ ਹੈਗੇ। ਅੱਛਾ, ਇਹ ਆਪਾਂ ਅੱਛਾ
ਹਾਂ, ਇਹਨੂੰ <clears throat> 2 ਮਹੀਨਿਆਂ ਦੀ ਇਹ ਪ੍ਰੈਜ਼ੈਂਟ ਆ ਤੇ ਹਾਂ, ਇਹਦੇ 14-15 ਕਿਲੋ ਇਹਦੇ ਥੱਲੇ ਦੁੱਧ ਆ ਬਾਈ।
ਅੱਛਾ, ਇਹ ਪ੍ਰੈਗਨੈਂਟ ਆ। ਅੱਛਾ, 14 15 ਇਹਦੇ ਥੱਲੇ ਰੈਡੀ ਆ, ਇਹ ਦੋਹਾਂ ਮਹੀਨਿਆਂ ਦੀ ਗੱਭਣ।
ਹਾਂ, ਇਹ ਸਾਰੀਆਂ ਹਰਿਆਣੇ ਚ ਲਿਆਂਦੀਆਂ ਮਿੰਗਣੀ ਖੇੜੇ ਤੋਂ, ਅਸਾਰ ਦੇ ਨੇੜੇ ਪਿੰਡ ਆ ਬਾਈ।
ਠੀਕ ਆ ਗੱਲ, ਠੀਕ ਆ ਗੱਲ। ਲੈ ਆ ਜਾ ਤਰਸ, ਇੱਕ ਵਾਰੀ ਕੱਟੇ ਕੋਲ ਹੀ ਲੈ ਚੱਲ ਕੈਮਰਾ। ਕੱਟਾ ਆਪਾਂ ਤੁਹਾਨੂੰ ਇੱਕ ਵਾਰੀ ਸੱਜਣੋਂ ਹੋਰ ਦਿਖਾ ਦਾਂਗੇ ਆ। ਚੱਲਦਾ ਚੱਲਦਾ ਕੈਮਰਾ ਲਿਆ ਇੱਧਰ। ਤੇ ਇਹ ਉਹਦੀ ਮਦਰ ਵੀ ਆਪਾਂ ਤੁਹਾਨੂੰ ਦਿਖਾਤੀ, 17 ਕਿਲੋ ਬਾਈ ਕਹਿੰਦਾ 3 ਮਹੀਨਿਆਂ ਦੀ ਸੂਈ ਦਾ ਆਪਾਂ ਚਵਾ ਦਾਂਗੇ। ਤੇ ਮੇਨ ਗੱਲ ਆ ਜਿਹੜੀ ਕੱਟਾ ਬਾਈ ਤੁਹਾਨੂੰ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਫੇਰ ਦਿਖਾ ਦਾਂਗੇ ਆ। ਕੱਟੇ ਦੀ ਕੁਆਲਿਟੀ ਕਬੂਲਟੀ ਇੱਥੇ ਤੋਂ ਛੋਟੇ ਕੱਟੇ ਤੇ ਵੀ ਮਾਰ ਦੇ ਤਾਂ ਹੁਣ ਇੱਧਰ ਝਾਕਦਾ, ਉਹਦੀ ਫੇਸ ਕੁਆਲਿਟੀ ਵੀ ਦਿਖਾ ਦੇ ਬਾਈ, ਚੈੱਕ ਕਰਾ ਦੇ ਹਰੇਕ ਪੱਖ ਤੋਂ। ਲੈ ਬਾਈ ਨੰਬਰ ਬੋਲ ਦਿਓ ਆਪਣਾ।
75 278 ਬਾਈ 19026, 75 278 19026 ਬਾਈ।
ਇੱਕ ਵਾਰੀ ਫੇਰ ਬੋਲ ਦਿਓ। ਹਾਂਜੀ, ਤੇ ਜਿੱਦਾਂ ਜਿੱਦਾਂ ਬਾਈ ਕਹਿੰਦਾ ਅੱਗੇ ਹਨਾ ਵਿਚਾਰ ਬਣਦਾ ਜਾਊਗਾ ਜਾਣ ਦਾ, ਜਿੱਦਾਂ ਵੀ ਸਿਸਟਮ ਨੇੜੇ ਲੱਗੂਗਾ ਉਹ ਹਿਸਾਬ ਨਾਲ ਬਾਈ ਹਨਾ ਜਾਨਵਰ ਆਪਾਂ ਬਾਈ ਕਹਿੰਦਾ ਵੀ sale ਕਰਦੇ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਆ। ਹਾਂ ਬਾਈ,
ਹਾਂ, ਇੱਕ ਵਾਰੀ ਆਪਣਾ ਐਡਰੈਸ ਫੇਰ ਦੱਸ ਦਿਓ ਜੀ।
ਪਿੰਡ ਮਧੇਕੇ ਬਾਈ, ਨਿਹਾਲ ਸਿੰਘ ਵਾਲਾ ਤਹਿਸੀਲ, ਜ਼ਿਲ੍ਹਾ ਮੋਗਾ, ਸੈਦੋ ਦੇ ਕੋਲੇ ਪਿੰਡ ਆ ਮਧੇਕ।
ਹਾਂਜੀ, ਠੀਕ ਆ ਜੀ ਗੱਲ। ਲੈ ਸੱਜਣੋ, ਅੱਜ ਆਪਾਂ ਨੇ ਪਿੰਡ ਮਧੇਕੇ ਤੋਂ ਬਾਈ ਦੇ ਜਾਨਵਰ ਦਿਖਾਏ ਨੇ। ਬਾਕੀ ਤੁਹਾਨੂੰ ਇਹਨਾਂ ਦੋਹਾਂ ਜਾਨਵਰਾਂ ਤੋਂ ਜਿਹੜਾ ਵੀ ਪਸੰਦ ਆਊਗਾ ਬਾਈ sale ਵੀ ਕਰ ਦੂਗਾ। ਤੇ ਇਹ ਝੋਟਾ ਕ੍ਰੋਸਿੰਗ ਵਾਸਤੇ ਵੀ ਹੈ ਤੇ ਇਹਦੀ ਮਾਦਰ ਥੱਲੇ ਵੀ, ਜਿਵੇਂ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾਗਾ ਵੀ ਮਾਦਰ ਮਿਲਕ ਵੀ ਚੰਗਾ, ਉਹ ਵੀ ਬਾਈ ਕਹਿੰਦਾ ਆਪਾਂ ਚਵਾ ਦਾਂਗੇ।
19 ਕਿਲੋ ਸੱਜਰ ਦਾ ਬਾਈ ਉਹਦਾ ਦੁੱਧ।
ਅੱਛਾ, 19 ਕਿਲੋ ਦਾ ਸੱਜਰ ਦਾ।
ਹਾਂਜੀ।
ਅੱਛਾ ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ।